ਜਦੋਂ ਵੀ ਮੋਬਾਈਲ ਜਾਂ ਸੋਸ਼ਲ ਮੀਡੀਆ ਖੋਲ੍ਹਦੇ ਹਾਂ ਜਾਂ ਕੋਈ ਟੀਵੀ 'ਤੇ ਖਬਰਾਂ ਸੁਣਦੇ ਹਾਂ, ਤਾਂ ਹਰ ਪਾਸੇ ਇਹੋ ਚਰਚਾ ਹੈ ਕਿ ਭਰਾ ਸਾਡੇ ਵੀ ਪਾਣੀ ਆ ਗਿਆ, ਆਹ ਦੇਖੋ ਸਾਡੇ ਉਸ ਖੇਤ 'ਚ ਪਾਣੀ ਚਲਿਆ ਗਿਆ ਜਿੱਥੇ ਨੱਬੇ ਸਾਲ ਤੋਂ ਨਹੀਂ ਗਿਆ ਸੀ। ਲੋਕਾਂ ਨੂੰ ਇਹਨਾਂ ਨੇ ਗੁੰਮਰਾਹ ਕਰ ਲਿਆ, ਜਿੱਥੇ ਤੱਕ ਮੈਂ ਸਮਝਦਾ ਵੀ ਲੋਕਾਂ ਨੂੰ ਬਿਜਲੀ ਦੇ ਵੀ ਜੇ ਦਿਖਾਏ ਗਏ ਤਾਂ ਉਹ ਦੇਖੋ ਜੀ ਕੱਟ ਲੱਗ ਗਿਆ ਜੀ, ਫਲਾਣਾ ਲੱਗ ਗਿਆ, ਵੀ ਗਲਤ ਗੱਲਾਂ ਦੇ ਕੂੜ ਪ੍ਰਚਾਰ ਕਰਕੇ ਉਹ ਉਸੇ ਕੰਮਾਂ ਨੂੰ ਸਾਡਿਆਂ ਨੂੰ ਰੋਕਿਆ ਗਿਆ। ਆਪਾਂ ਪੰਜ ਸਾਲ ਲਈ ਪੰਜਾਬ ਇਹਨਾਂ ਨੂੰ ਸੰਭਾਇਆ, ਆਪਾਂ ਪੰਜ ਸਾਲ ਦੇ ਲਈ ਇਹਨਾਂ ਤੇ ਪੂਰਨ ਵਿਸ਼ਵਾਸ ਕਰੀਏ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਅੱਜ ਤੋਂ, ਜਾਣੀ ਕਿ ਪੰਦਰਾਂ ਜੂਨ, ਅੱਜ ਪੰਦਰਾਂ ਜੂਨ ਤੋਂ ਪੰਜਾਬ ਦੇ ਵਿੱਚ ਦੂਜੇ ਕਲਸਟਰ ਅਨੁਸਾਰ ਝੋਨਾ ਲਗਾਇਆ ਜਾਵੇਗਾ, ਜਾਣੀ ਕਿ ਕਿਸਾਨ ਅੱਜ ਤੋਂ ਝੋਨਾ ਲਗਾਉਣਾ ਸ਼ੁਰੂ ਕਰਨਗੇ। ਸੀਐਮ ਭਗਵੰਤ ਸਿੰਘ ਮਾਨ ਲਗਾਤਾਰ ਕਹਿ ਰਹੇ ਸੀ ਕਿ ਜਦੋਂ ਝੋਨਾ ਕਿਸਾਨ ਲਾਉਣਗੇ, ਉਹਨਾਂ ਨੂੰ ਹਦਾਇਤਾਂ ਦਿੱਤੀਆਂ ਨੇ, ਤਾਂ ਉਸ ਤੋਂ ਪਹਿਲਾਂ ਪੂਰੇ ਪ੍ਰਬੰਧ ਪੁਖਤਾ ਹੋਣਗੇ। ਸੂਇਆਂ ਦੇ, ਕੱਸੀਆਂ ਦੇ ਜਿਹੜੇ ਪ੍ਰਬੰਧ ਨੇ, ਜਾਣੀ ਕਿ ਨਹਿਰੀ ਪਾਣੀਆਂ, ਉਹ ਕਿਸਾਨਾਂ ਨੂੰ ਮਿਲੂਗਾ। ਹਦਾਇਤਾਂ ਅਨੁਸਾਰ ਲਾਈਟ ਵੀ ਆਊਗੀ, ਬਿਜਲੀ ਵੀ ਆਊਗੀ। ਸੋ ਅੱਜ ਪੰਦਰਾਂ ਜੂਨ ਆ, ਤਸਵੀਰਾਂ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਦਿਖਾਵਾਂਗੇ। ਜ਼ਿਲ੍ਹਾ ਸੰਗਰੂਰ ਦੀਆਂ ਕੱਸੀਆਂ ਨੇ, ਸੂਏ ਨੇ, ਉਹਨਾਂ ਦੇ ਵਿੱਚ ਪਾਣੀ ਆ ਚੁੱਕਿਆ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਜਿਹੜੀਆਂ ਨਹਿਰਾਂ ਨੇ ਉਹ ਭਰੀਆਂ ਚੱਲ ਰਹੀਆਂ ਨੇ, ਜਿਹੜੇ ਸੂਏ ਨੇ, ਕੱਸੀਆਂ ਨੇ, ਕਿਉਂਕਿ ਪੰਜਾਬ ਸਰਕਾਰ ਲਗਾਤਾਰ ਕਹਿ ਰਹੀ ਸੀ ਕਿ ਅਸੀਂ ਉੱਥੇ ਪਾਣੀ ਪਹੁੰਚਾਤਾ ਜਿੱਥੇ ਕਿਸੇ ਵੀ ਸਰਕਾਰ ਨੇ ਨਹੀਂ ਪਹੁੰਚਾਇਆ ਸੀ, ਕਿਉਂਕਿ ਪੰਜਾਬ ਅੱਜ ਕਿਤੇ ਨਾ ਕਿਤੇ ਦਿੱਕਤ 'ਚ ਆ, ਪੰਜਾਬ ਦੇ ਪਾਣੀ ਡੂੰਘੇ ਹੁੰਦੇ ਜਾ ਰਹੇ ਨੇ। ਸੋ ਅੱਜ ਤੋਂ ਪੰਦਰਾਂ ਜੂਨ, ਅੱਜ ਅੱਜ ਤੋਂ ਝੋਨਾ ਲਗਾਇਆ ਜਾਵੇਗਾ, ਪੰਜਾਬ ਦੇ ਵਿੱਚ ਸ਼ੁਰੂਆਤ ਹੋਵੇਗੀ ਅਤੇ ਕਿਸਾਨ ਅੱਜ ਤੋਂ ਝੋਨਾ ਲਗਾਉਣਗੇ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਗੁਰਪ੍ਰੀਤ ਆਲੂ ਅਰਖ ਮੌਜੂਦ ਨੇ। ਗੁਰਪ੍ਰੀਤ ਜੀ, ਕੀ ਲੱਗਦਾ, ਕੱਸੀਆਂ 'ਚ ਆ ਗਿਆ ਜੀ ਪਾਣੀ, ਫਿਰ ਕਿਵੇਂ ਲੱਗਦੇ ਨੇ ਪ੍ਰਬੰਧ ਸਰਕਾਰ ਦੇ?
ਸਭ ਤੋਂ ਪਹਿਲਾਂ ਤਾਂ ਮਾਝਾ ਸਾਹਿਬ ਤੁਹਾਨੂੰ, ਤੁਹਾਡੇ ਚੈਨਲ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੇਖੋ, ਕੱਸੀਆਂ 'ਚ ਪਾਣੀ ਆ ਗਿਆ, ਤੁਹਾਡੇ ਸਾਹਮਣੇ ਹੀ ਹੈ, ਪਹਿਲਾਂ ਹੀ ਤੁਸੀਂ ਜ਼ਿਕਰ ਕਰਕੇ ਹਟੇ ਹੋ। ਜਦੋਂ ਵੀ ਮੋਬਾਈਲ ਜਾਂ ਸੋਸ਼ਲ ਮੀਡੀਆ ਖੋਲ੍ਹਦੇ ਹਾਂ ਜਾਂ ਕੋਈ ਟੀਵੀ 'ਤੇ ਖਬਰਾਂ ਸੁਣਦੇ ਹਾਂ, ਤਾਂ ਹਰ ਪਾਸੇ ਇਹੋ ਚਰਚਾ ਹੈ ਕਿ ਭਰਾ ਸਾਡੇ ਵੀ ਪਾਣੀ ਆ ਗਿਆ, ਆਹ ਦੇਖੋ ਸਾਡੇ ਉਸ ਖੇਤ 'ਚ ਪਾਣੀ ਚਲਿਆ ਗਿਆ ਜਿੱਥੇ ਨੱਬੇ ਸਾਲ ਤੋਂ ਨਹੀਂ ਗਿਆ ਸੀ, ਜਾਂ ਜਿੱਥੇ ਪੰਜਾਹ ਸਾਲ ਤੋਂ ਨਹੀਂ ਗਿਆ ਸੀ, ਜਾਂ ਜਿੱਥੇ ਚਾਲੀ ਸਾਲ ਤੋਂ ਨਹੀਂ ਗਿਆ ਸੀ। ਇਹੋ ਚਰਚਾ। ਆਪਾਂ ਜਿਹੜੀ ਇਹ ਕੱਸੀ 'ਤੇ ਵੀ ਖੜ੍ਹੇ ਹਾਂ, ਇਹ ਆਪਾਂ ਪਿਛਲੇ ਸਾਲ ਵੀ ਇਹਦੀ ਗੱਲ ਕੀਤੀ ਸੀਗੀ, ਇਹਦੇ 'ਚ ਵੀ ਚਾਲੀ ਸਾਲ ਤੋਂ ਬਾਅਦ ਇੱਥੇ ਆ ਲੋਕਾਂ ਨੇ, ਆ ਖੇਤਾਂ ਵਾਲਿਆਂ ਨੇ ਇਹਦੇ 'ਚ ਪਾਣੀ ਦੇਖਿਆ ਸੀ। ਸੋ ਪੰਜਾਬ ਸਰਕਾਰ ਆਪਣੇ ਵਾਅਦੇ ਦੇ ਮੁਤਾਬਕ, ਲੋਕਾਂ ਨਾਲ ਕੀਤੇ ਹੋਏ ਵਾਅਦਿਆਂ ਦੇ ਮੁਤਾਬਕ ਬੜੇ ਬਖੂਬੀ ਨਾਲ ਲੱਗੀ ਹੋਈ ਹੈ।
ਬਿਲਕੁਲ, ਜਾਣੀ ਕਿ ਪਹਿਲਾਂ ਇਹ ਕੱਸੀ 'ਚ ਤੁਸੀਂ ਵੀ ਪਾਣੀ ਦੇਖਿਆ ਨਹੀਂ ਸੀ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਪਿਛਲੀ ਵਾਰ ਤੋਂ ਹੀ ਆਇਆ, ਉਸ ਤੋਂ ਪਹਿਲਾਂ ਕਦੇ ਨਹੀਂ ਆਏ ਸੀ ਪਾਣੀ 'ਚ?
ਦੇਖੋ, ਮੈਂ ਵੀਹ ਬਾਈ ਸਾਲ ਫੌਜ ਦੀ ਨੌਕਰੀ ਕਰਕੇ ਆ ਗਿਆ, ਸੱਤ ਅੱਠ ਸਾਲ ਮੈਨੂੰ ਪੈਨਸ਼ਨ ਆਈ ਨੂੰ ਹੋ ਗਏ, ਤੀਹ ਕੁ ਸਾਲ ਦਾ ਤਾਂ ਮੈਂ ਸਾਫ਼ ਜ਼ਿਕਰ ਕਰ ਸਕਦਾ ਕਿ ਮੈਂ ਇਹਦੇ 'ਚ ਪਾਣੀ ਨਹੀਂ ਦੇਖਿਆ ਸੀ। ਟੁੱਟਿਆ ਫੁੱਟੀਆਂ ਇੱਟਾਂ ਦਾ ਬਣਿਆ ਹੋਇਆ ਜ਼ਰੂਰ ਇੱਕ ਖਾਲ ਜ਼ਰੂਰ ਦਿਖਦਾ ਸੀ। ਕਦੇ ਕਦੇ ਜੇ ਕਿਤੇ ਆ ਵੀ ਜਾਂਦਾ ਪਿੱਛੋਂ ਪਾਣੀ ਵਾਧੂ ਹੋਣ ਤੇ ਛੱਡਿਆ ਵੀ ਜਾਂਦਾ, ਤਾਂ ਉਹ ਕਿਤੇ ਨਾ ਕਿਤੇ ਟੁੱਟ ਕੇ ਕਿਸੇ ਦਾ ਨੁਕਸਾਨ ਹੀ ਕਰਦਾ ਸੀ, ਪਰ ਜਿੱਥੇ ਲਾਹਾ ਦੇਣਾ ਸੀ ਉੱਥੇ ਲਾਹਾ ਨਹੀਂ ਦਿੰਦਾ ਸੀ ਲੋਕਾਂ ਨੂੰ।
ਬਿਲਕੁਲ, ਕਿਸਾਨਾਂ ਦਾ ਵੀ ਕਹਿਣਾ, ਕਿਸਾਨਾਂ ਦੀ ਵੀ ਇੱਕ ਆਵਾਜ਼ ਆ ਰਹੀ ਆ ਕਿ ਲਾਈਟ ਲਾਈਟ ਬਹੁਤ ਵਧੀਆ ਤਰੀਕੇ ਨਾਲ, ਰਾਤ ਨੂੰ ਲਾਈਟ ਨਹੀਂ ਆਉਂਦੀ, ਦਿਨ 'ਚ ਲਾਈਟ ਆਉਂਦੀ ਆ। ਯਾਨੀ ਕਿ ਉਹ ਫਤਵਾ ਜਿਹੜਾ ਸੰਗਰੂਰ 'ਚ ਗੁਰਮੀਤ ਸਿੰਘ ਮੀਤ ਹੇਅਰ ਜਿੱਤੇ ਨੇ, ਉਹ ਫਤਵਾ ਮਿਲਿਆ। ਕੀ ਲੱਗਦਾ ਤੁਹਾਨੂੰ, ਕਿਹੜਾ ਕੰਟੈਂਟ ਚੱਲਿਆ ਤੁਹਾਡਾ ਕਿ ਸੰਗਰੂਰ 'ਚ ਤਾਂ ਵਧੀਆ ਹੋਇਆ ਪਰ ਪੰਜਾਬ 'ਚ ਉਹ ਕੰਟੈਂਟ ਨਹੀਂ ਚੱਲਿਆ?
ਦੇਖੋ, ਸਾਨੂੰ ਵੀ ਬੜੀ ਇਹ ਖੈਰ ਹੈਰਾਨੀ ਹੈ। ਮੈਨੂੰ ਅਸੀਂ ਡਾਊਨ ਆਏ ਹਾਂ, ਇਹਨੂੰ ਅਸੀਂ ਆਪਣੀ ਮੰਨਦੇ ਹਾਂ ਕਿ ਅਸੀਂ ਕੁਛ ਜਗ੍ਹਾ 'ਤੇ ਕੁਛ ਸੀਟਾਂ ਜਿਹੜੀਆਂ ਬਹੁਤ ਨੇੜੇ ਜਾ ਕੇ ਵੀ ਲੋਸ ਕੀਤੀਆਂ ਨੇ, ਪਰ ਜਿੱਥੇ ਤੱਕ ਮੈਨੂੰ ਲੱਗਦਾ ਅਸੀਂ ਨਾ ਜਿਹੜੇ ਕੰਮਾਂ 'ਚ ਲੱਗੇ ਹੋਏ ਸੀ ਜ਼ਿਆਦਾ ਫੋਕਸ ਉੱਥੇ ਵੀ ਕਰਕੇ ਰੱਖਿਆ, ਜਿਵੇਂ ਪਾਣੀ ਦੇ ਲਈ ਲੱਗੇ ਹੋਏ ਸੀ, ਬਿਜਲੀ ਦੇ ਲਈ ਲੱਗੇ ਹੋਏ ਸੀ। ਅਸੀਂ ਇਹ ਚੱਕਰ 'ਚ ਨਹੀਂ ਰਹੇ ਜਿਵੇਂ ਦੂਜੀਆਂ ਸਰਕਾਰਾਂ ਕੰਮ ਘੱਟ ਕਰਦੀਆਂ ਨੇ, ਦਿਖਾਵੇ ਵੱਧ ਕਰਦੀਆਂ ਨੇ। ਇਸ ਦੇ ਉਲਟ ਇਹਨਾਂ ਸਾਡੀਆਂ ਵਿਰੋਧੀ ਪਾਰਟੀਆਂ ਨੇ ਕੀ ਕੀਤਾ, ਸਾਡੇ ਕੀਤੇ ਹੋਏ ਕੰਮਾਂ 'ਚ, ਕਿਉਂਕਿ ਜਦੋਂ ਕੰਮ ਕਰਦੇ ਹਾਂ ਤਾਂ ਊਣਤਾਈਆਂ ਰਹਿ ਹੀ ਜਾਂਦੀਆਂ ਨੇ, ਜਿਹੜਾ ਕੰਮ ਨਹੀਂ ਕਰਦਾ ਉਹਦੇ ਤੋਂ ਗਲਤੀ ਕੀ ਹੋਊਗੀ, ਕਿਤੇ ਨਾ ਕਿਤੇ ਕੰਮਾਂ 'ਚ ਛੋਟੀਆਂ-ਮੋਟੀਆਂ ਘਾਟਾਂ ਰਹਿ ਜਾਂਦੀਆਂ ਨੇ। ਤਾਂ ਇਹਨਾਂ ਨੇ ਸਾਡੇ ਪਾਣੀ ਦੇ ਵਿਸ਼ੇ ਨੂੰ ਚੱਕ ਕੇ ਵੀ ਇੱਥੇ ਨਹੀਂ ਪਾਣੀ ਆਇਆ ਜੀ, ਇੱਥੇ ਨਹੀਂ ਆਇਆ, ਕੋਈ ਸੁੱਕੇ ਖਾਲ ਦਿਖਾ ਕੇ ਕੋਈ ਲੋਕ ਇਹਨਾਂ ਇਹਨਾਂ ਪਾਰਟੀਆਂ ਨੇ ਲੋਕਾਂ ਨੂੰ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਵੀ ਇਹ ਕੰਮ ਦੇ ਇਹ ਝੂਠੇ ਵਾਅਦੇ ਕੀਤੇ ਨੇ, ਇਹਨਾਂ ਨੇ ਕੰਮ ਨਹੀਂ ਕੀਤਾ ਹੈਗਾ। ਪਰ ਇਹੋ ਜਿਹੀ ਕੋਈ ਗੱਲ ਨਹੀਂ, ਲੋਕਾਂ ਨੂੰ ਇਹਨਾਂ ਨੇ ਗੁੰਮਰਾਹ ਕਰ ਲਿਆ। ਜਿੱਥੇ ਤੱਕ ਮੈਂ ਸਮਝਦਾ ਵੀ ਲੋਕਾਂ ਨੂੰ ਬਿਜਲੀ ਦੇ ਵੀ ਜੇ ਦਿਖਾਏ ਗਏ ਤਾਂ ਉਹ ਦੇਖੋ ਜੀ ਕੱਟ ਲੱਗ ਗਿਆ ਜੀ, ਫਲਾਣਾ ਲੱਗ ਗਿਆ, ਵੀ ਗਲਤ ਗੱਲਾਂ ਦੇ ਕੂੜ ਪ੍ਰਚਾਰ ਕਰਕੇ ਉਹ ਉਸੇ ਕੰਮਾਂ ਨੂੰ ਸਾਡਿਆਂ ਨੂੰ ਰੋਕਿਆ ਗਿਆ ਤੇ ਅਸੀਂ ਉਹ ਕੰਮ ਲੋਕਾਂ ਤੱਕ ਉਹ ਤਰੀਕੇ ਨਾਲ ਨਹੀਂ ਪਹੁੰਚਾ ਸਕੇ, ਉਹ ਤਰੀਕੇ ਨਾਲ ਸਾਡੀ ਮੈਨੂੰ ਲੱਗਦਾ ਵੀ ਐਡ ਨਹੀਂ ਪਹੁੰਚ ਸਕੀ ਜਿਹੜੇ ਤਰੀਕੇ ਨਾਲ ਸਾਨੂੰ। ਜੇ ਪਾਣੀ ਦੀ ਗੱਲ ਕਰੀਏ ਨਾ ਪੰਜਾਬ 'ਚ, ਪਾਣੀ ਦੀ ਉਹ ਗੱਲ ਕਰ ਲੈਂਦੇ ਅਸੀਂ ਪੂਰੇ ਪੰਜਾਬ ਤਾਂ ਪੰਜਾਬ 'ਚ ਤਾਂ ਸਾਡਾ ਬੜਾ ਵੱਡਾ ਮੁੱਦਾ ਸੀ। ਹਰ ਇੱਕ ਲੋਕ ਸਭਾ ਦੀ ਚੋਣ ਪੰਜਾਬ ਦੇ ਵਿੱਚ ਐਸ ਵਾਈ ਐਲ ਦੇ ਨਾਂ 'ਤੇ ਲੜੀ ਜਾਂਦੀ ਸੀਗੀ। ਹਰੇ ਜੇ ਅਕਾਲੀ ਦਲ ਸਰਕਾਰ ਹੁੰਦੀ ਤਾਂ ਕਾਂਗਰਸ ਗੱਲ ਕਰਦੀ, ਜੇ ਕਾਂਗਰਸ ਹੁੰਦੀ ਤਾਂ ਅਕਾਲੀ ਦਲ ਗੱਲ ਕਰਦਾ, ਉੱਤੇ ਅਕਾਲੀ ਦਲ ਬੀਜੇਪੀ ਨਾਲ ਸਾਂਝ ਪਾ ਕੇ ਐਸ ਵਾਈ ਐਲ 'ਚ ਪਾਣੀ ਪਾਉਣ ਦੀ ਗੱਲ ਕਰਦਾ, ਪਤਾ ਨਹੀਂ ਕੀ ਕੀ ਡਰਾਮੇ ਰਚੇ ਜਾਂਦੇ। ਇਹ ਇਹ ਪਹਿਲੀ ਚੋਣ ਹੋਈ ਹੈ ਜਿੱਥੇ ਪਾਣੀ ਦੀ ਗੱਲ ਨਹੀਂ ਹੋਈ ਹੈਗੀ, ਪਾਣੀ ਦੀ ਗੱਲ ਨਹੀਂ ਹੋਈ, ਕਿਉਂਕਿ ਪਾਣੀ ਦੀ ਗੱਲ ਇਹ ਕਰਦੇ ਕਿਹੜੇ ਮੂੰਹ ਨਾਲ, ਉਸ ਤੋਂ ਪਹਿਲਾਂ ਤਾਂ ਖਾਲਾਂ 'ਚ ਪਾਣੀ ਪਹੁੰਚ ਚੁੱਕਿਆ ਸੀ। ਸੋ ਮੈਂ ਸਮਝਦਾ ਕਿ ਕਿਤੇ ਛੋਟੀ ਮੋਟੀ ਸਾਡੇ ਤੋਂ ਕਿਤੇ ਘਾਟ ਰਹੀ ਹੈ, ਜਾਂ ਹੋ ਸਕਦਾ ਸਾਡੇ ਕਿਤੇ ਹੋਰ ਵੀ ਕਮੀਆਂ ਰਹੀਆਂ ਹੋਣ, ਉਹਨੂੰ ਲੱਗੇ ਹੋਏ ਆ। ਜ਼ਿਲ੍ਹੇ ਵਾਈਜ਼ ਮੀਟਿੰਗਾਂ ਚੱਲ ਰਹੀਆਂ ਨੇ, ਮੁੱਖ ਮੰਤਰੀ ਸਾਹਿਬ ਆਪ ਬੈਠ ਰਹੇ ਨੇ, ਸੋ ਇਹਨਾਂ ਨੂੰ ਇਹਨਾਂ ਘਾਟਾਂ ਨੂੰ ਪੂਰਾ ਕਰਾਂਗੇ। ਲੋਕਾਂ ਦਾ ਫਤਵਾ ਖਿੜੇ ਮੱਥੇ ਸਵਾਰ।
ਬਿਲਕੁਲ, ਬਾਕੀ ਤੁਹਾਨੂੰ ਕੀ ਲੱਗਦਾ ਹੁਣ ਕਿਸਾਨਾਂ ਨੂੰ ਅੱਠ ਘੰਟੇ ਬਿਜਲੀ ਵੀ ਮੁਹੱਈਆ ਕਰਾਈ ਜਾਊਗੀ? ਕਿਉਂਕਿ ਸੀਐਮ ਭਗਵੰਤ ਮਾਨ ਕਹਿ ਰਹੇ ਨੇ ਕਿ ਅੱਠ ਘੰਟੇ ਦਾ ਕੀ ਮਸਲਾ ਜੀ, ਅੱਠ ਘੰਟੇ ਕਰੀ ਜਾਂਦੇ ਹੋ, ਸੱਤ ਕਿਉਂ ਨਹੀਂ, ਦਸ ਕਿਉਂ ਨਹੀਂ, ਬਾਰਾਂ ਕਿਉਂ ਨਹੀਂ, ਵੀ ਅੱਠ ਘੰਟੇ ਦਾ ਵੀ ਕਲਸਟਰ ਬਣਾਦੇ ਸੀ ਦੂਜੀਆਂ ਪਾਰਟੀਆਂ ਨੇ।
ਮੁੱਖ ਮੰਤਰੀ ਸਾਹਿਬ, ਸੌਰੀ ਮਾਝਾ ਸਾਹਿਬ, ਰਾਤ ਦੀ ਗੱਲ ਹੈ, ਅੱਜ ਸਵੇਰੇ ਮੈਂ ਤੁਹਾਨੂੰ ਆਪਣੇ ਨੌਕਰ ਦੀ ਗੱਲ ਕਰਦਾ। ਮੈਂ ਸਰਕਾਰ ਨੇ ਵਾਅਦਾ ਕੀਤਾ ਸੀ ਪੰਦਰਾਂ ਤਰੀਕ ਦੇ ਪਾਣੀ ਦੇਣ ਦਾ, ਹੈ ਨਾ? ਰਾਤ ਜਿਹੜੀ ਪਹਿਲੀ ਆਪਣੇ ਸੰਗਰੂਰ ਦੀ ਗੱਲ ਹੈ, ਪਹਿਲੀ ਵਾਰ ਲਾਈਟਾਂ ਆਉਣੀਆਂ ਸੀ ਬਾਰਾਂ ਵਜੇ ਤੋਂ ਬਾਅਦ, ਜਿੱਥੇ ਜਿੱਥੇ ਜਿਹੜੀ ਬਾਰੀ ਬੰਨੀ ਗਈ ਸੀ ਚੱਲਣੀਆਂ ਸੀ, ਤਾਂ ਲੋਕਾਂ ਨੂੰ ਸਵੇਰੇ ਪੰਜ ਛੇ ਵਜੇ ਜਦੋਂ ਖੇਤ 'ਚ ਗੇੜਾ ਮਾਰਨ ਜਾਂਦੇ ਨੇ, ਉਦੋਂ ਪਤਾ ਚੱਲਿਆ ਵੀ ਯਾਰ ਰਾਤ ਦੀ ਤਾਂ ਲਾਈਟ ਲਾਈਟ ਚੱਲ ਰਹੀ ਹੈ, ਬਹੁਤ ਭਰਨੀ ਆਪਾਂ ਨੇ।
ਠੀਕ ਹੈ।
ਮਤਲਬ ਵਾਅਦੇ ਮੁਤਾਬਕ ਇਹ ਨਹੀਂ ਹੈਗਾ ਵੀ ਕੋਈ ਕਹੇ ਤਾਂ ਪੰਦਰਾਂ ਤੇ ਸੋਲਾਂ ਨੂੰ ਕਰਨਾ, ਕਹੇ ਤੀ ਪੰਦਰਾਂ ਤੇ ਅਠਾਰਾਂ ਨੂੰ ਕਰਨਾ, ਵਾਅਦੇ ਮੁਤਾਬਕ ਲੱਗੇ ਹੋਏ ਆ। ਅਸੀਂ ਮਾਣ ਕਰਦੇ ਹਾਂ ਸਾਡੇ ਉਹੋ ਜਿਹੇ ਸੁਹਿਰਦ ਮੁੱਖ ਮੰਤਰੀ ਤੇ। ਤੁਸੀਂ ਦੇਖਿਆ ਹੋਊ ਚੋਣਾਂ ਤੋਂ ਤੁਰੰਤ ਬਾਅਦ, ਚੋਣਾਂ ਦੇ ਨਤੀਜੇ ਆਉਣ ਤੋਂ ਤੁਰੰਤ ਬਾਅਦ ਉਹਨਾਂ ਨੇ ਫੂਡ ਸਪਲਾਈ ਨਾਲ ਮੀਟਿੰਗਾਂ, ਪਾਣੀ ਵਿਭਾਗ ਨਾਲ ਮੀਟਿੰਗਾਂ, ਬਿਜਲੀ ਬਿਜਲੀ ਦੇ ਵਿਭਾਗਾਂ ਦੇ ਜਿਹੜੇ ਮੰਤਰੀ ਨੇ, ਉਹਨਾਂ ਦੇ ਜਿਹੜੇ ਚੇਅਰਮੈਨ ਨੇ, ਉਹਨਾਂ ਨਾਲ ਮੀਟਿੰਗਾਂ। ਸੋ ਉਸ ਦਿਨ ਤੋਂ ਲੱਗ ਗਏ ਨੇ। ਜ਼ਰੂਰ ਚੋਣਾਂ 'ਚ ਮਹੀਨਾ ਡੇਢ ਮਹੀਨਾ ਬਿਜੀ ਰਹੇ ਆ, ਸੋ ਲੱਗੇ ਹੋਏ ਆ।
ਯਾਨੀ ਕਿ ਬਿਜਲੀ ਵੀ ਆ ਗਈ ਹੁਣ, ਸਟਾਰਟ ਹੋ ਗਈ, ਜਿਵੇਂ ਆਪਾਂ ਸਵੇਰੇ ਸਵੇਰ ਦੇ ਮੌਕੇ ਤੇ ਗੱਲ ਕਰ ਰਹੇ ਹਾਂ, ਹੁਣ ਬਿਜਲੀ ਵੀ ਸ਼ੁਰੂ ਹੋ ਗਈ, ਹੁਣ ਪਹੁੰਚ ਗਈ।
ਰਾਤ ਦੇ ਬਾਰਾਂ ਵਜੇ ਤੋਂ ਜਿਹੜੀ ਇੱਕ ਸਾਡੀ ਪਹਿਲੀ ਮਤਲਬ ਬੰਨਿਆ ਹੋਇਆ ਸੀ ਅੱਠ ਘੰਟਿਆਂ ਦਾ, ਉਹ ਰਾਤ ਦੀ ਬਿਜਲੀ ਚੱਲ ਰਹੀ ਹੈ। ਦੂਸਰੀ ਛੇ ਵਜੇ ਤੋਂ ਔਨ ਹੋ ਗਈਆਂ ਹੋਣਗੀਆਂ।
ਠੀਕ ਹੈ, ਯਾਨੀ ਕਿ ਪੂਰੀਆਂ ਤਿਆਰੀਆਂ ਜਿਵੇਂ ਅਨਾਉਂਸ ਕੀਤਾ ਸੀ ਤਾਂ ਹੋ ਗਈਆਂ ਹੋ ਸਾਰੀਆਂ।
ਬਿਲਕੁਲ ਬਿਲਕੁਲ ਮਾਝਾ ਸਾਹਿਬ, ਔਰ ਮੈਂ ਪੰਜਾਬ ਦੇ ਲੋਕਾਂ ਨੂੰ, ਪੰਜਾਬ ਵਾਸੀਆਂ ਨੂੰ ਸਾਫ਼ ਸੁਥਰੇ ਇੱਕ ਮਤਲਬ ਵਧੀਆ ਮੁੱਖ ਮੰਤਰੀ ਦੀ ਸ਼ਲਾਘਾ ਕਰਦੇ ਹੋਏ ਕਹਿਣਾ ਕਿ ਆਪਾਂ ਪੰਜ ਸਾਲ ਲਈ ਪੰਜਾਬ ਇਹਨਾਂ ਨੂੰ ਸੰਭਾਇਆ, ਆਪਾਂ ਪੰਜ ਸਾਲ ਦੇ ਲਈ ਇਹਨਾਂ ਤੇ ਪੂਰਨ ਵਿਸ਼ਵਾਸ ਕਰੀਏ।
ਠੀਕ ਹੈ, ਬਾਕੀ ਕੀ ਲੱਗਦਾ, ਗੱਲ ਮੈਂ ਉਹੀ ਦੁਹਰਾਊਂਗਾ ਵੀ ਸੰਗਰੂਰ ਨੇ ਫਤਵਾ ਦਿੱਤਾ, ਬਾਹਰ ਕਮੀਆਂ ਕੀ ਰਹੀਆਂ, ਕੁਤਾਹੀਆਂ ਕੀ ਰਹੀਆਂ ਜਿਹੜੀ ਤਿੰਨ ਸੀਟਾਂ ਤੇ ਸਿਮਟ ਗਈ ਆਮ ਆਦਮੀ ਪਾਰਟੀ?
ਸੰਗਰੂਰ ਨੇ ਦੇਖੋ, ਜਿਹੜਾ ਸੰਗਰੂਰ ਦਾ ਫਤਵਾ, ਸੰਗਰੂਰ ਨੂੰ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਰਾਜਧਾਨੀ ਕਿਹਾ ਜਾਂਦਾ ਹੈ। ਜੇ ਇੱਥੋਂ ਲੋਸ ਕਰਦੇ ਤਾਂ ਸਾਡੇ ਲਈ ਵੀ ਇੱਕ ਮੈਂ ਕਹਿੰਦਾ ਵੀ ਮਰਨ ਵਾਲੀ ਉਹ ਗੱਲ ਹੋ ਜਾਂਦੀ, ਕਿਉਂਕਿ ਸਾਡੀ ਪਾਰਟੀ ਦਾ ਬੂਟਾ ਇੱਥੋਂ ਲੱਗਿਆ ਹੋਇਆ। ਤੇ ਬਾਕੀ ਜਿਹੜੇ ਮੀਤ ਹੇਰ ਨੇ, ਉਹਨਾਂ ਦਾ ਜਿਹੜਾ ਮੈਨੂੰ ਕਿਤੇ ਨਾ ਕਿਤੇ ਲੱਗਿਆ ਪ੍ਰਚਾਰ ਕਰਨ ਦਾ ਤਰੀਕਾ, ਉਹਨਾਂ ਦਾ ਵਰਕਰਾਂ 'ਚ ਜਾਣ ਦਾ ਤਰੀਕਾ, ਪਹਿਲਾਂ ਉਹਨਾਂ ਨੇ ਬਲਾਕ ਪੱਧਰ ਤੇ ਵਰਕਰਾਂ ਦੇ ਨਾਲ ਮੀਟਿੰਗਾਂ ਕੀਤੀਆਂ, ਫਿਰ ਉਹਨਾਂ ਵਰਕਰਾਂ ਨੂੰ ਨਾਲ ਲੈ ਕੇ ਲੋਕਾਂ ਦੇ ਵਿੱਚ ਮੀਟਿੰਗਾਂ ਕੀਤੀਆਂ, ਤੇ ਉਹਨਾਂ ਨੇ ਉਹ ਗੱਲ ਕੀਤੀ ਜਿਹੜੀ ਜਿਹੜੇ ਕੰਮ ਕੀਤੇ ਸੀ ਸਰਕਾਰ ਨੇ। ਹਰੇਕ ਲੈਕਚਰ 'ਚ, ਹਰੇਕ ਪਿੰਡ ਦੇ ਭਾਸ਼ਣ 'ਚ ਉਹ ਇਹ ਬੋਲਦੇ ਨਜ਼ਰ ਆਏ ਵੀ ਜੇ ਸਾਨੂੰ ਜਿਹੜੇ ਅਸੀਂ ਇਹ ਕੰਮ ਕੀਤੇ ਨੇ, ਜੇ ਸਾਨੂੰ ਤੁਹਾਨੂੰ ਲੋਕਾਂ ਨੂੰ ਜੇ ਸਾਡੇ ਇਹ ਕੰਮ ਚੰਗੇ ਲੱਗੇ ਨੇ ਭਰਾਵੋ ਤਾਂ ਵੋਟ ਪਾ ਦਿਓ, ਨਹੀਂ ਨਾ ਵੋਟ ਪਾਇਓ। ਉਹ ਬਰਨਾਲੇ ਦੀ ਗੱਲ ਕਰਦੇ ਨਜ਼ਰ ਆਏ ਕਿ ਮੈਂ ਬਰਨਾਲੇ ਦੋ ਵਾਰ ਐਮ ਐਲ ਏ ਰਿਹਾ ਤੇ ਪਿਛਲੀ ਵਾਰੀ ਮੈਂ ਇੰਨੀਆਂ ਵੋਟਾਂ ਨਾਲ, ਹੁਣ ਮੈਂ ਇੰਨੀਆਂ ਵੋਟਾਂ ਨਾਲ ਉੱਥੋਂ ਪਿਛਲੀ ਚੋਣ ਜਿੱਤਿਆ ਤੇ ਮੇਰੇ ਕੰਮ ਮੇਰੇ ਲੋਕਾਂ ਤੇ ਲੋਕਾਂ ਤੋਂ ਪੁੱਛ ਲਿਓ। ਤਾਂ ਮ- ਮੀਤ ਹੇਰ ਜੀ ਦੇ ਵੀ ਮ, ਬੜੇ ਵਧੀਆ ਕੰਮ ਕੀਤੇ ਹੋਏ ਨੇ, ਇੱਕ ਇਮਾਨਦਾਰ ਲੀਡਰ ਮੰਨਿਆ ਜਾਂਦਾ ਉਹ, ਹੈ ਨਾ, ਤੇ ਲੋਕਾਂ ਨੇ ਉਹ ਫਤਵਾ ਦਿੱਤਾ। ਹੋਰ ਵੀ ਅਸੀਂ ਦੋ ਸੀਟਾਂ ਸਾਫ ਸੁਥਰੇ ਚਿਹਰੇ ਨੇ, ਉਹਨਾਂ ਦੇ ਨਾਂ ਤੇ ਵਿਨ ਕੀਤੀਆਂ। ਸੋ ਮੈਨੂੰ ਲੱਗਦਾ ਜਿੱਥੇ ਤੱਕ ਜਿੱਥੇ ਜਿਹੜੇ ਜਿਹੜੇ ਪਿੰਡਾਂ 'ਚ ਨਾ, ਸੌਰੀ, ਜਿਹੜੇ ਜਿਹੜੇ ਹਲਕਿਆਂ 'ਚ, ਜਿਹੜੇ ਜਿਹੜੇ ਲੋਕ ਸਭਾ ਖੇਤਰਾਂ 'ਚ ਅਸੀਂ ਆਪਣੇ ਕੰਮ ਪਹੁੰਚਾਉਣ 'ਚ ਕਾਮਯਾਬ ਹੋਏ, ਉੱਥੇ ਸਾਨੂੰ ਫਤਵਾ ਵਧੀਆ ਮਿਲਿਆ। ਕੁਛ ਕੁ ਸੀਟਾਂ ਤਾਂ ਅਸੀਂ ਬਹੁਤ ਨੇੜੇ ਜਾ ਕੇ ਹਾਰੇ ਹਾਂ।
ਠੀਕ ਹੈ, ਬਿਲਕੁਲ ਜੀ। ਸੋ ਆਮ ਆਦਮੀ ਪਾਰਟੀ ਦੇ ਆਗੂ ਨੇ ਗੁਰਪ੍ਰੀਤ ਸਿੰਘ ਆਲੋਅਰਖ, ਜੋ ਦਾਅਵਾ ਕਰ ਰਹੇ ਨੇ ਕਿ ਪੰਜਾਬ ਸਰਕਾਰ ਪਾਣੀਆਂ ਦੇ ਮੁੱਦੇ ਤੇ ਗੰਭੀਰ ਆ, ਕਿਉਂਕਿ ਅੱਜ ਪੰਦਰਾਂ ਜੂਨ ਆ, ਪੰਦਰਾਂ ਜੂਨ ਤੋਂ ਝੋਨਾ ਲਗਾਉਣਾ ਸਟਾਰਟ ਕਰ ਦਿੱਤਾ ਕਿਸਾਨਾਂ ਨੇ। ਪੰਜਾਬ ਸਰਕਾਰ ਦੀਆਂ ਹਦਾਇਤਾਂ ਸਨ ਕਿ ਸੂਇਆਂ 'ਚ, ਕੱਸੀਆਂ 'ਚ ਪੰਦਰਾਂ ਜੂਨ ਤੋਂ ਪਹਿਲਾਂ ਪਹਿਲਾਂ ਪਾਣੀ ਆ ਜਾਵੇਗਾ। ਸੋ ਤੁਹਾਨੂੰ ਤਸਵੀਰਾਂ ਵੀ ਦਿਖਾਈਆਂ ਨੇ ਕਿ ਪੰਜਾਬ ਦੇ ਸੂਇਆਂ, ਨਹਿਰਾਂ 'ਚ ਪਾਣੀ ਆ ਚੁੱਕਿਆ ਤੇ ਦਾਅਵਾ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ ਆਗੂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੋ ਕਹਿੰਦੇ ਨੇ ਉਹ ਕਰਦੇ ਨੇ, ਕਿਉਂਕਿ ਲਾਈਟ ਵੀ ਅੱਜ ਤੋਂ ਸਟਾਰਟ ਹੋ ਗਈ। ਅੱਜ ਤੋਂ ਦੂਜੇ ਕਲਸਟਰ ਅਨੁਸਾਰ ਪੰਜਾਬ ਦੇ ਵਿੱਚ ਝੋਨਾ ਲਗਾਉਣਾ ਕਿਸਾਨਾਂ ਨੇ ਸ਼ੁਰੂ ਕਰ ਦਿੱਤਾ ਤੇ ਪੰਜਾਬ ਸਰਕਾਰ ਵੱਡੇ ਦਾਅਵੇ ਵੀ ਕਰ ਰਹੀ ਹੈ ਕਿ ਸਾਡੇ ਪੁਖਤਾ ਪ੍ਰਬੰਧ ਨੇ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ 'ਚ ਬਿਜਲੀ ਪ੍ਰੋਪਰ ਕਿਸਾਨਾਂ ਨੂੰ ਮਿਲੇਗੀ ਅਤੇ ਨਹਿਰੀ ਪਾਣੀ ਪੂਰਾ ਕਿਸਾਨਾਂ ਨੂੰ ਮਿਲੇਗਾ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.